ਪਰ ਆਮ ਤੌਰ ਤੇ ਦੇਖਣ ਦੇ ਵਿੱਚ ਆਇਆ, ਕਿਉਂਕਿ ਇਹ ਜਿਹੜੇ ਮਹਿਲਾ ਸਰਪੰਚ ਬਣਦੇ ਨੇ, ਕਿਉਂਕਿ ਇੱਕ ਰਿਜ਼ਰਵੇਸ਼ਨ ਦੀ ਨੀਤੀ ਹੈਗੀ, ਉਸ ਤਹਿਤ ਇਹ ਸਰਪੰਚ ਬਣਦੇ ਨੇ, ਕਿਉਂਕਿ ਜਨਰਲ ਜਿੱਥੇ ਸੀਟ ਹੁੰਦੀ ਆ ਉੱਥੇ ਘੱਟ ਹੀ ਕੋਈ ਸਰਪੰਚ ਮਹਿਲਾ ਬਣਦੀ ਹੈ। ਪਰ ਕੀ ਦੇਖਣ ਦੇ ਵਿੱਚ ਆਉਂਦਾ ਵੀ ਜਿਹੜੇ ਉਹਨਾਂ ਦੇ ਘਰ ਵਾਲੇ ਹੁੰਦੇ ਨੇ, ਉਹੀ ਜ਼ਿਆਦਾ ਸ- ਪੰਚਾਇਤਾਂ ਦੇ ਕੰਮ ਕਰਦੇ ਨੇ ਔਰ ਉਹਨਾਂ ਦੇ ਸ- ਸ- ਹਿਸਾਬ ਨਾਲ ਹੀ ਸਾਰਾ ਕੰਮ ਚੱਲਦਾ।
ਮੈਂ ਇਹ ਇਹ ਦੱਸਣਾ ਚਾਹੁੰਦੀ ਹਾਂ ਕਿ ਜਦੋਂ ਮਰਦ ਆਦਮੀ ਸਰਪੰਚ ਬਣਦੇ, ਉਦੋਂ ਵੀ ਔਰਤ ਦੀ ਹੈਲਪ ਤੋਂ ਬਿਨਾਂ ਉਹ ਕੰਮ ਨਹੀਂ ਕਰ ਸਕਦੇ। ਜਿੰਨੇ ਬੰਦੇ ਆਉਣਗੇ, ਉੱਪਰੋਂ ਅਫਸਰ ਆਉਣ, ਕੋਈ ਵੀ ਆਵੇ, ਮੈਨੇਜ ਉਹਦੀ ਪਤਨੀ ਨੇ ਕਰਨਾ।
ਪਹਿਲਾਂ ਸਾਨੂੰ ਕਿਸੇ ਨਾਲ ਵੀ ਗੱਲ ਕਰਨ ਲਈ ਹਿਚਕਿਚਾਹਟ ਬਹੁਤ ਹੁੰਦੀ ਸੀ। ਮੈਡਮ ਨੇ ਸਾਨੂੰ ਇੰਨਾ ਵਧੀਆ ਸਿਖਾਇਆ ਵੀ ਕਿਉਂ ਨਹੀਂ ਅਸੀਂ ਕਰ ਸਕਦੇ ਜਾਂ ਸਾਰਾ ਕੁਝ ਮੈਨੇਜ ਕਰ ਸਕਦੇ ਹਾਂ। ਜਦੋਂ ਘਰ 'ਚ ਸਾਡੇ ਪੰਦਰਾਂ ਮਹਿਮਾਨ ਆ ਜਾਣ, ਬੇਸ਼ੱਕ ਐਟ ਏ ਟਾਈਮ ਆ ਜਾਣ, ਅਸੀਂ ਉਦੋਂ ਮੈਨੇਜਮੈਂਟ ਕਰ ਸਕਦੇ ਹਾਂ।
ਤੇ ਆਹ ਟ੍ਰੇਨਿੰਗ ਬਹੁਤ ਵਧੀਆ ਆ। ਅਸੀਂ ਸਰਕਾਰ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਜਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Punjab seventy eight TV। ਅਸੀਂ ਅੱਜ ਪਹੁੰਚੇ ਹਾਂ ਇੱਥੇ ਵੀਡੀਓ ਦਫ਼ਤਰ ਬੰਗਾ ਵਿਖੇ, ਜਿੱਥੇ ਕਿ ਪੰਜਾਬ ਵਿਕਾਸ ਤੇ ਪੰਚਾਇਤ ਵਿਭਾਗ ਪੰਜਾਬ ਵੱਲੋਂ ਅਹ, ਜੋ ਕਿ ਪਿਛਲੇ ਦਿਨਾਂ ਦੇ ਵਿੱਚ ਮਹਿਲਾਵਾਂ ਸਰਪੰਚ ਚੁਣੀਆਂ ਗਈਆਂ ਨੇ, ਉਹਨਾਂ ਨੂੰ ਇੱਕ ਵੱਡੀ ਪੱਧਰ ਤੇ ਜਾਣਕਾਰੀ ਦਿੱਤੀ ਜਾ ਰਹੀ ਹੈ ਔਰ ਉਹਨਾਂ ਦੇ ਅਧਿਕਾਰਾਂ ਬਾਰੇ ਔਰ ਉਹਨਾਂ ਦੇ ਫਰਜ਼ਾਂ ਬਾਰੇ ਵੀ ਦੱਸਿਆ ਜਾ ਰਿਹਾ ਹੈ। ਔਰ ਵਿਸ਼ੇਸ਼ ਤੌਰ ਤੇ ਅ, ਪੰਜਾਬ ਸਰਕਾਰ ਵੱਲੋਂ ਟੀਮ ਭੇਜੀ ਗਈ ਹੈ। ਅ, ਮੈਡਮ ਜੀ ਇੱਥੇ ਪਹੁੰਚੇ ਨੇ, ਇਹਨਾਂ ਨਾਲ ਗੱਲ ਕਰਾਉਂਦੇ ਆ। ਮੈਡਮ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਅ, ਮੈਡਮ, ਦਿਓਗੇ ਆਪਣੇ ਬਾਰੇ ਪਹਿਲਾਂ ਜਾਣਕਾਰੀ?
ਹਾਂਜੀ ਸਰ, ਮੇਰਾ ਨਾਮ ਰਜਨੀ ਹੈ। ਮੈਂ State Institute of Rural Development and Panchayati Raj ਤੋਂ ਆਈ ਹੋਈ ਹਾਂ। ਸਾਡੀ ਟੀਮ ਤੇ ਇੱਥੇ ਮਹਿਲਾਵਾਂ ਦੀ ਟ੍ਰੇਨਿੰਗ ਚੱਲ ਰਹੀ ਹੈ।
ਇੱਕ ਮਿੰਟ ਮੈਡਮ, ਤੁਹਾਡਾ ਕੀ ਨਾਮ?
ਸਰ, ਮੇਰਾ ਨਾਮ ਰਜਨੀ ਹੈ। ਮੈਂ as a master trainer S I R D Mohali ਤੋਂ ਪੰਚਾਂ ਸਪੈਸ਼ਲ ਮਹਿਲਾ ਅ, ਸਰਪੰਚਾਂ ਪੰਚਾਂ ਦੀਆਂ ਜਿਹੜੀਆਂ ਟ੍ਰੇਨਿੰਗਾਂ ਆ, ਉਹਦੇ ਵਿੱਚ ਜਿਹੜੀਆਂ ਮਹਿਲਾ ਸਰਪੰਚਾਂ ਚੁਣੀਆਂ ਗਈਆਂ ਆ ਸਾਡੀਆਂ ਨਵੀਆਂ, ਉਹਨਾਂ ਦੇ ਲਈ ਇੱਕ ਟ੍ਰੇਨਿੰਗ ਪ੍ਰੋਗਰਾਮ, ਤਿੰਨ ਰੋਜ਼ਾ ਟ੍ਰੇਨਿੰਗ ਪ੍ਰੋਗਰਾਮ ਜਿਹੜਾ ਆ ਉਹ ਚਲਾਇਆ ਜਾ ਰਿਹਾ ਆ। ਸੋ ਇਸ ਕਰਕੇ
welcome ਹੈ ਜੀ ਤੁਹਾਡਾ। ਅ, ਮੈਡਮ, ਜੇ ਗੱਲ ਕਰੀਏ, ਜਿਸ ਤਰ੍ਹਾਂ ਕਿ ਦੱਸਿਆ ਤੁਸੀਂ ਦੋਨਾਂ ਨੇ ਵੀ ਇਹ ਮਹਿਲਾਵਾਂ ਸਰਪੰਚਾਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਕੀ ਮੁੱਢਲੀਆਂ ਮੁੱਢਲੀਆਂ ਗੱਲਾਂ ਦੱਸੋਗੇ, ਕਿਸ ਤਰ੍ਹਾਂ ਦੀ ਟ੍ਰੇਨਿੰਗ ਦੇ ਰਹੇ ਹੋ?
ਅ, ਇਹਦੇ ਵਿੱਚ ਸਰ ਜਿਹੜੀ ਇਹ ਟ੍ਰੇਨਿੰਗ ਹੈ, ਇਹ ਬਾਕੀ ਟ੍ਰੇਨਿੰਗਾਂ ਨਾਲੋਂ ਨਾ ਡਿਫਰੈਂਟ ਹੈ। ਕਿਉਂ? ਕਿਉਂਕਿ ਇਹਦੇ ਵਿੱਚ ਅਸੀਂ ਨਾ ਖੇਡਾਂ ਦੇ ਦੁਆਰਾ ਇਹਨਾਂ ਨੂੰ ਸਮਝਾਇਆ ਜਾ ਰਿਹਾ ਹੈ ਕਿ ਇਹਨਾਂ ਦੀ ਗ੍ਰਾਮ ਸਭਾ, ਇਹਨਾਂ ਦੇ ਤਿਹੱਤਰਵੀਂ ਸੰਵਿਧਾਨਿਕ ਸੋਧ ਜਿਹੜੀ ਹੋਈ ਸੀਗੀ, ਇਹਨਾਂ ਨੂੰ ਖੁਦ ਇੰਪਾਵਰਮੈਂਟ ਕਿ ਆਪਣੇ ਅੰਦਰ ਕਿਵੇਂ ਇਹਨਾਂ ਨੇ ਬਦਲਾਵ ਲੈ ਕੇ ਆਉਣਾ ਹੈ। ਸਾਨੂੰ ਅਧਿਕਾਰ ਤਾਂ ਮਿਲ ਗਏ ਆ, ਅਸੀਂ ਉਹਨਾਂ ਨੂੰ ਕਿਵੇਂ ਯੂਜ਼ ਕਰਕੇ ਆਪਣੇ ਪੰਚਾਇਤ, ਆਪਣੀ ਪਿੰਡ ਨੂੰ ਇੱਕ ਵਧੀਆ ਅ, ਮਾਰਗਦਰਸ਼ਨ ਦੇਣਾ ਹੈ ਤੇ ਇੱਕ ਵਧੀਆ ਦਿੱਖ ਦਿਖਾਣੀ ਹੈ।
ਇਹ ਕਿਸ ਤਰ੍ਹਾਂ ਦਾ ਬੈਕਅਪ ਮਿਲ ਰਿਹਾ, ਕਿਸ ਤਰ੍ਹਾਂ ਕੀ ਸਮਝ ਰਹੇ ਹੋ ਵੀ ਕਿੰਨੀ ਕਿ ਆਪਣੇ ਮਹਿਲਾ ਸਰਪੰਚ ਜਿਹੜੇ ਨੇ ਜਾਣਕਾਰੀ ਹਾਸਲ ਕਰ ਰਹੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਤਬਦੀਲੀ ਆਏਗੀ ਇਹਨਾਂ ਵਿੱਚ?
ਸਰ, ਇੱਕ ਬੈਚ ਨਿਕਲ ਚੁੱਕਾ ਹੈ, ਉਹਨਾਂ ਦੇ ਫੀਡਬੈਕ ਤੇ ਇਹ ਆਈ ਕਿ ਬਹੁਤ ਵਧੀਆ ਰਿਹਾ। ਉਹਨਾਂ ਨੂੰ ਇਹ ਟ੍ਰੇਨਿੰਗ ਜਿਹੜੀ ਹੈ ਸਪੈਸ਼ਲ ਕਹਿੰਦੇ ਕਿ ਉਹਨਾਂ ਨੂੰ ਜ਼ਿਆਦਾ ਵਧੀਆ ਲੱਗੀ, ਕਿਉਂਕਿ ਮਹਿਲਾਵਾਂ ਆ, ਉਹ ਆਪਣੀਆਂ ਜਿਹੜੀਆਂ ਸਮੱਸਿਆ ਵੀ ਹੈ ਉਹ ਖੁੱਲ੍ਹ ਕੇ ਦੱਸ ਸਕਦੀਆਂ। ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਅਸੀਂ ਅੱਗੇ ਇਸ ਟ੍ਰੇਨਿੰਗ ਤੋਂ ਫਾਇਦਾ ਲੈ ਕੇ ਅਸੀਂ ਵਧੀਆ ਤਰੀਕੇ ਦੇ ਨਾਲ ਹੋਰ ਆਪਣੇ ਪਿੰਡਾਂ ਦਾ ਵਿਕਾਸ ਕਰਾਂਗੇ, ਕਿਉਂਕਿ ਕੁਝ ਗੱਲਾਂ ਜਿਹੜੀਆਂ ਉਹਨਾਂ ਨੂੰ ਪਹਿਲਾਂ ਨਹੀਂ ਪਤਾ ਸੀ। ਚਲੋ ਪਤਾ ਸਰਪੰਚਾਂ ਨੂੰ ਬਹੁਤ ਕੁਝ ਹੈ, ਬਟ ਕੁਝ ਕੁ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਵਧੀਆ ਲੱਗੀਆਂ, ਉਹ ਕਹਿੰਦੇ ਅਸੀਂ ਆਪਣੇ ਪਿੰਡ ਦੇ ਵਿੱਚ ਜਿੱਦਾਂ ਮਹਿਲਾਵਾਂ ਆ, ਗ੍ਰਾਮ ਸਭਾ ਵਿੱਚ ਬਹੁਤ ਘੱਟ ਸ਼ਿਰਕਤ ਕਰਦੀਆਂ, ਉਹਨਾਂ ਨੂੰ ਵਿੱਚ ਸ਼ਾਮਿਲ ਕਰਾਂਗੇ। ਨਾਲ ਦੀ ਨਾਲ ਉਹਨਾਂ ਨੂੰ ਵੱਧ ਤੋਂ ਵੱਧ ਬੈਨੀਫਿਟ ਦਿਵਾਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਉਹ ਸਕੀਮਾਂ ਦਾ ਜਿਹੜਾ ਬੈਨੀਫਿਟ ਹੈ, ਜਿਹੜੇ ਲੋਕ ਵਾਂਝੇ ਰਹਿ ਜਾਂਦੇ ਹੈਗੇ ਆ, ਉਹਨਾਂ ਨੂੰ ਵੱਧ ਤੋਂ ਵੱਧ ਮਿਲ ਸਕੇ।
ਮੈਡਮ, ਇਹ ਤਾਂ ਤੁਸੀਂ ਜਾਣਕਾਰੀ ਦੇ ਰਹੇ ਹੋ ਔਰ ਮੇਰਾ ਖਿਆਲ ਹੈ ਵੀ ਵੱਡੀ ਵੱਡਮੁੱਲੀ ਜਾਣਕਾਰੀ ਇਹਨਾਂ ਨੂੰ ਮਹਿਲਾਵਾਂ ਸਰਪੰਚਾਂ ਨੂੰ ਮਿਲੇਗੀ, ਪਰ ਆਮ ਤੌਰ ਤੇ ਦੇਖਣ ਦੇ ਵਿੱਚ ਆਇਆ ਕਿਉਂਕਿ ਇਹ ਜਿਹੜੇ ਮਹਿਲਾ ਸਰਪੰਚ ਬਣਦੇ ਨੇ, ਕਿਉਂਕਿ ਇੱਕ ਰਿਜ਼ਰਵੇਸ਼ਨ ਦੀ ਨੀਤੀ ਹੈਗੀ, ਉਸ ਤਹਿ ਤੇ ਸਰਪੰਚ ਬਣਦੇ ਨੇ, ਕਿਉਂਕਿ ਜਨਰਲ ਜਿੱਥੇ ਸੀਟ ਹੁੰਦੀ ਆ ਉੱਥੇ ਘੱਟ ਹੀ ਕੋਈ ਸਰਪੰਚ ਮਹਿਲਾ ਬਣਦੀ ਆ। ਪਰ ਕੀ ਦੇਖਣ ਦੇ ਵਿੱਚ ਆਉਂਦਾ ਵੀ ਜਿਹੜੇ ਉਹਨਾਂ ਦੇ ਘਰ ਵਾਲੇ ਹੁੰਦੇ ਨੇ ਉਹੀ ਜ਼ਿਆਦਾ ਪੰਚਾਇਤਾਂ ਦੇ ਕੰਮ ਕਰਦੇ ਨੇ ਔਰ ਉਹਨਾਂ ਦੇ ਹਿਸਾਬ ਨਾਲ ਹੀ ਸਾਰਾ ਕੰਮ ਚੱਲਦਾ, ਇਹਦੇ ਲਈ ਕੀ ਕਹੋਗੇ?
ਨਹੀਂ ਸਰ, ਬਹੁਤ ਜ਼ਿਆਦਾ ਬਦਲਾਵ ਆ ਰਿਹਾ ਹੁਣ ਇਸ ਚੀਜ਼ ਨੂੰ ਵੀ ਲੈ ਕੇ। ਪਹਿਲਾਂ ਚਲੋ ਆਪਾਂ ਇਹ ਕਹਿ ਦਿੰਦੇ ਹੁੰਦੇ ਸੀਗੇ ਕਿ ਹਾਂ ਫੀਮੇਲ ਸੀਟ ਹੈਗੀ ਹੈ ਤੇ ਉਹਨਾਂ ਦੇ ਹਸਬੈਂਡ ਹੀ ਸਾਰਾ ਕੁਝ ਕਰ ਰਹੇ ਆ, ਬਟ ਹੁਣ ਬਹੁਤ ਜ਼ਿਆਦਾ ਬਦਲਾਵ ਆ ਗਿਆ। ਇਹ ਇਸ ਟ੍ਰੇਨਿੰਗ ਬੈਚ ਦੇ ਵਿੱਚ ਤਿੰਨ ਜਾਂ ਚਾਰ ਲੇਡੀਜ਼ ਸਰਪੰਚ ਇੱਦਾਂ ਦੇ ਆ ਜਿਨ੍ਹਾਂ ਨੇ ਪਿਛਲੇ ਟਰਮ ਵੀ ਸਰਪੰਚੀ ਹਾਸਲ ਕੀਤੀ ਸੀ ਤੇ ਇਸ ਟਰਮ ਵੀ ਉਹ ਖੁਦ ਆਪਣਾ ਕੰਮ ਖੁਦ ਕਰਦੇ ਪਏ ਨੇ ਬਹੁਤ ਵਧੀਆ ਤਰੀਕੇ ਦੇ ਨਾਲ। ਖੁਦ ਐਮ ਐਲ ਏ ਸਾਹਿਬ ਨੂੰ, ਐਮ ਪੀ ਸਾਹਿਬ ਨੂੰ ਆਪ ਮਿਲਦੇ ਪਏ ਨੇ, ਤਾਂ ਕਿ ਜਿਹੜੀਆਂ ਉਹ ਗ੍ਰਾਂਟਾਂ ਵੱਧ ਤੋਂ ਵੱਧ ਆਪਣੇ ਪਿੰਡਾਂ ਲਈ ਲੈ ਕੇ ਆਉਣ। ਤੇ ਬਹੁਤ ਸਾਰੇ ਸਰਪੰਚਸ ਲੇਡੀ ਇੱਦਾਂ ਦੇ ਹੈਗੇ ਆ ਜਿਹੜੇ ਹਾਂ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਸਪੋਰਟ ਦੀ ਲੋੜ ਪੈਂਦੀ ਹੈ ਤਾਂ ਆਪਣੇ ਹਸਬੈਂਡ ਦਾ ਸਪੋਰਟ ਥੋੜ੍ਹਾ ਜਿਹਾ ਕਿਤੇ ਪੁਲਿਸ ਡਿਪਾਰਟਮੈਂਟ ਦਾ ਕੰਮ ਹੁੰਦਾ ਹੈ ਤੇ ਉਹਨਾਂ ਨੂੰ ਲੋੜ ਪੈਂਦੀ ਹੈ ਤੇ ਉੱਥੇ ਕਰਦੇ ਆ, ਬਾਕੀ ਉਹ ਕੰਮ ਆਪਣਾ ਵਧੀਆ ਆਪ ਕਰ ਰਹੇ ਨੇ।
ਇਸ ਟ੍ਰੇਨਿੰਗ ਦਾ ਜਿਹੜਾ ਮੇਨ ਮਕਸਦ ਹੀ ਇਹੀ ਹੈ ਕਿ ਅਸੀਂ ਮਹਿਲਾਵਾਂ ਨੂੰ ਸਸ਼ਕਤ ਕਰਨਾ ਆ ਕਿ ਜਿਹੜੀ ਸਰਪੰਚ ਪਤੀ ਦੀ ਰੀਤ ਚੱਲੀ ਆ ਰਹੀ ਹੈ ਉਹਨੂੰ ਬ੍ਰੇਕ ਕੀਤਾ ਜਾ ਸਕੇ।
ਨਹੀਂ ਮੈਡਮ, ਕਿਸ ਤਰ੍ਹਾਂ ਦੀ ਵੈਸੇ ਜੇ ਮੋਟੀ ਮੋਟੀ ਗੱਲ ਕਰੀਏ ਕਿਸ ਤਰ੍ਹਾਂ ਦੀ ਜਾਣਕਾਰੀ ਦੇ ਰਹੇ ਹੋ? ਕੀ ਜਿਹੜੇ ਕੀ ਜਿਹੜੇ ਕੀ ਜਿਹੜੇ ਮਤੇ ਵਗੈਰਾ ਪਾਏ ਜਾਂਦੇ ਨੇ ਉਹਨਾਂ ਬਾਰੇ ਇਹਨਾਂ ਨੂੰ ਭਰਪੂਰ ਜਾਣਕਾਰੀ ਮਿਲੇਗੀ, ਇਹਨਾਂ ਦੀਆਂ ਪਾਵਰਾਂ ਬਾਰੇ ਜਾਂ ਕੀ ਕੀ ਅਧਿਕਾਰ ਨੇ ਇਹਨਾਂ ਦੇ?
ਸਰ ਜਿਵੇਂ ਇਹਨਾਂ ਦੇ ਸਰ ਦੇਖੋ, ਸਭ ਤੋਂ ਪਹਿਲਾਂ ਤਾਂ ਸਾਡੇ ਸੰਵਿਧਾਨ ਨੇ ਹੀ ਜਿਹੜਾ ਇਹਨਾਂ ਨੂੰ ਪੁਰਸ਼ਾਂ ਦੇ ਬਰਾਬਰ ਜਿਹੜਾ ਹੈ ਉਹ ਅਧਿਕਾਰ ਦਿੱਤਾ ਹੋਇਆ ਹੈ। ਜਿਹੜੀ ਸਾਡੀ ਤਿਹੱਤਰ ਅਮੈਂਡਮੈਂਟ ਹੋਈ ਹੋਈ ਹੈ, ਪੰਚਾਇਤੀ ਰਾਜ ਬਣਿਆ ਆ, ਉਨੇ ਹੀ ਅਧਿਕਾਰ ਪੁਰਸ਼ਾਂ ਨੂੰ ਹੈ ਤੇ ਉਨੇ ਹੀ ਮਹਿਲਾਵਾਂ ਨੂੰ ਹੈ। ਗੱਲ ਆ ਜਾਂਦੀ ਹੈ ਇਹਨਾਂ ਦੇ ਆਪਣੇ ਖੁਦ ਦੇ ਆਤਮ ਵਿਸ਼ਵਾਸ ਦੀ। ਤੇ ਜਦੋਂ ਇਹ ਜਿਹੜੀਆਂ ਅਸੀਂ ਹੁਣ ਨਵੀਂ ਸਸ਼ਕਤ ਪੰਚਾਇਤ ਨੇਤਰੀ ਅਭਿਆਨ ਦੇ ਦੁਆਰਾ ਜਿਹੜੀ ਇਹਨਾਂ ਨੂੰ ਅਸੀਂ ਟ੍ਰੇਨਿੰਗ ਦੇ ਰਹੇ ਹਾਂ, ਇਹਦੇ ਵਿੱਚ ਸਾਡਾ ਜਿਹੜਾ ਮੇਨ ਮਕਸਦ ਹੀ ਹੈ ਇਹਨਾਂ ਨੂੰ ਸਸ਼ਕਤ ਕਰਨਾ, ਇਹਨਾਂ ਦੇ ਵਿੱਚ ਜਿਹੜਾ ਆਤਮ ਵਿਸ਼ਵਾਸ ਜਿਹੜਾ ਆ ਉਹ ਜਗਾਉਣਾ, ਤਾਂ ਕਿ ਇਹ ਆਪਣੇ ਫੈਸਲੇ ਕਮ ਸੇ ਕਮ ਖੁਦ ਲੈ ਸਕਣ ਤੇ ਗ੍ਰਾਮ ਸਭਾਵਾਂ ਕਰਾ ਸਕਣ, ਗ੍ਰਾਮ ਪੰਚਾਇਤਾਂ ਦੀਆਂ ਮੀਟਿੰਗਾਂ ਦੇ ਵਿੱਚ ਖੁਦ ਜਾ ਸਕਣ। ਤੇ ਹਾਂ ਠੀਕ ਹੈ, ਸਪੋਰਟ ਦੇ ਲਈ ਆਪਣੇ ਹਸਬੈਂਡ ਨੂੰ ਰੱਖ ਸਕਦੇ ਆ, ਬਟ ਉਹ ਬੈਕਅਪ ਹੈ।
ਨਹੀਂ ਵੈਸੇ ਮੈਡਮ ਆਮ ਤੌਰ 'ਤੇ ਦੇਖਿਆ ਗਿਆ ਕਿ ਕਿਉਂਕਿ ਮਰਦ ਪ੍ਰਧਾਨ ਸਮਾਜ ਹੈ ਵੈਸੇ ਸਾਡਾ, ਪਰ ਹੌਲੀ ਹੌਲੀ ਜਿਸ ਤਰ੍ਹਾਂ ਤੁਸੀਂ ਦੱਸ ਰਿਹਾ ਮੈਡਮ ਨੇ ਵੀ ਦੱਸਿਆ ਕਿ ਇਹ ਬਦਲਾਵ ਔਰ ਜਾਗਰਤੀ ਆ ਰਹੀ ਹੈ, ਕਿਉਂਕਿ ਕਾਰਨ ਕਈ ਹੁੰਦੇ ਨੇ, ਜਿਸ ਤਰ੍ਹਾਂ ਕਿ ਇਹ ਜ਼ਮੀਨ ਜਿਹੜੀ ਹੈ ਉਹ ਵੀ ਪਤੀ ਦੇ ਨਾਂ 'ਤੇ ਹੁੰਦੀ ਹੈ, ਘਰ ਪਰਿਵਾਰ ਦੀ ਜਿਹੜੀ ਜਾਇਦਾਦ ਹੈ ਉਹ ਵੀ ਸਾਰੀ ਪਤੀ ਦੇ ਨਾਂ 'ਤੇ ਹੁੰਦੀ ਹੈ, ਤੇ ਇਸ ਕਰਕੇ ਕੀ ਅਧੀਨ ਨਹੀਂ ਰਹਿੰਦੇ?
ਸਰ ਦੇਖੋ, ਇਹ ਤਾਂ ਕਹਿ ਲਓ ਪਿਤਾ ਪੁਰਖ ਪ੍ਰਣਾਲੀ ਜਿਹੜੀ ਹੈ ਉਹ ਸਦੀਆਂ ਤੋਂ ਚੱਲੀ ਆ ਰਹੀ ਹੈ, ਬਟ ਇੱਦਾਂ ਨਹੀਂ ਹੈਗਾ ਹੈ ਕਿ ਜਦੋਂ ਸਾਡੇ ਸੰਵਿਧਾਨ ਦੇ ਵਿੱਚ ਸਾਨੂੰ ਜਿਹੜੇ ਅਧਿਕਾਰ ਮਿਲੇ ਹੋਏ ਆ, ਮੈਂ ਖੁਦ ਕਹਿ ਲਓ ਮੈਂ ਇਹਨਾਂ ਨੂੰ ਇੱਕ ਕੱਲ੍ਹ ਐਗਜ਼ਾਮਪਲ ਵੀ ਦਿੱਤੀ ਸੀ ਆਪਣੀ ਕਿ ਕਿਤੇ ਨਾ ਕਿਤੇ ਇਹ ਚੀਜ਼ ਜਿਹੜੀ ਹੈ ਬ੍ਰੇਕ ਹੋ ਰਹੀ ਹੈ ਕਿ ਉਹ ਪਿਤਾ ਪੁਰਖੀ ਪ੍ਰਣਾਲੀ ਜਿਹੜੀ ਹੈ ਉਹ ਜਦੋਂ ਤੱਕ ਅਸੀਂ ਨਹੀਂ ਚਾਹੁੰਦੇ ਨਾ, ਉਹ ਨਹੀਂ ਟੁੱਟ ਸਕਦੀ ਹੈ। ਸੋ ਇਸ ਕਰਕੇ ਇਹਨਾਂ
ਇੱਕ ਚੀਜ਼ ਇੱਕ ਚੀਜ਼ ਹੋਰ ਮੈਡਮ ਆਈ ਹੈ ਦੇਖਣ ਦੇ ਵਿੱਚ ਕਿ ਜਦੋਂ ਜਿਹੜੀ ਅ, ਮਹਿਲਾ ਆ ਘਰ ਦੇ ਵਿੱਚ, ਉਹ ਬਰਾਬਰਤੀ ਕਰਨ ਦੇ ਪਾਸੇ ਜਾਂਦੀ ਹੈ ਤੇ ਘਰ ਦੇ ਵਿੱਚ ਕਲੇਸ਼ ਵੀ ਪੈਂਦੇ ਨੇ, ਕੀ ਇਸ ਤਰ੍ਹਾਂ ਦਾ ਕੋਈ ਨਹੀਂ ਹੋਏਗਾ?
ਸਰ ਦੇਖੋ, ਮੈਨੇਜ ਜਿਹੜੀ ਇੱਕ ਫੀਮੇਲ ਹੈ, ਬੀਇੰਗ ਅ ਫੀਮੇਲ, ਕਿ ਸਾਨੂੰ ਮੈਨੇਜ ਕਰਨਾ ਬਹੁਤ ਚੰਗੀ ਤਰ੍ਹਾਂ ਆਉਂਦਾ ਆ। ਅਸੀਂ ਕੰਮ ਵੀ ਕਰਦੇ ਹਾਂ ਤੇ ਨਾਲ ਨਾਲ ਅਸੀਂ ਘਰ ਵੀ ਸਾਂਭਦੇ ਹਾਂ। ਸੋ ਮੈਨੂੰ ਨਹੀਂ ਲੱਗਦਾ ਹੋਇਆ ਕਿ ਇਹਦੇ ਵਿੱਚ ਕੋਈ ਪ੍ਰੋਬਲਮ ਹੋਊਗੀ। ਜੇ ਅਗਰ ਆਪਣੇ ਸਾਨੂੰ ਐਜ਼ ਏ ਚੁਣ ਹੀ ਲਿਆ ਆ ਤਾਂ ਉਹ ਵੀ ਤਾਂ ਕਮ ਸੇ ਕਮ ਸਾਡੇ ਪਤੀ ਨਾਲ ਸੀਗੇ, ਠੀਕ ਹੈ, ਤਾਂ ਹੀ ਇਹ ਚੁਣ ਕੇ ਐਜ਼ ਏ ਮਹਿਲਾ ਸਰਪੰਚ ਬਣੇ ਨੇ। ਸੋ ਉਹਨਾਂ ਦਾ ਸਾਥ ਰਹੇਗਾ ਤਾਂ ਜ਼ਰੂਰ ਇਹ ਅੱਗੇ ਵਧ ਸਕਣਗੇ।
ਸਮਾਪਤੀ ਲਈ ਕੁਝ ਸ਼ਾਰਟ ਚ ਕਹਿਣਾ ਚਾਹੋ?
ਦੇਖੋ ਜੀ, ਗਵਰਨਮੈਂਟ ਆਫ ਇੰਡੀਆ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੇ ਪੰਜਾਬ ਸਰਕਾਰ ਦਾ ਇੱਕ ਬਹੁਤ ਵੱਡਾ ਉਪਰਾਲਾ ਆ ਕਿ ਪੰਚਾਇਤ ਸਸ਼ਕਤ ਨੇਤਰੀ ਅਭਿਆਨ ਦੇ ਅੰਦਰ ਕਿ ਜਿਹੜੀਆਂ ਸਾਡੀਆਂ ਮਹਿਲਾ ਸਰਪੰਚਾਂ ਪੰਚਾਂ ਦੇ ਲਈ ਤਿੰਨ ਰੋਜ਼ਾ ਟ੍ਰੇਨਿੰਗ ਪ੍ਰੋਗਰਾਮ ਜਿਹੜੇ ਆ ਹਰ ਇੱਕ ਜ਼ਿਲ੍ਹੇ ਦੇ ਵਿੱਚ ਰੱਖੇ ਗਏ ਆ। ਇਹ ਬਹੁਤ ਇੱਕ ਵੱਡਮੁੱਲੀ ਦੇਣ ਹੈ ਇਹਨਾਂ ਦੇ ਲਈ ਕਿ ਇਹ ਜ਼ਰੂਰ ਕੁਝ ਨਾ ਕੁਝ ਆਪਣੇ ਲਈ ਜ਼ਰੂਰ ਕੁਝ ਨਾ ਕੁਝ ਇਹ ਸਿੱਖ ਕੇ ਜਾਣਗੇ ਤਾਂ ਕਿ ਆਪਣੇ ਪਿੰਡ ਦੇ ਵਿੱਚ ਜਾ ਕੇ ਤੇ ਦੂਜਿਆਂ ਨੂੰ ਇੱਕ ਕਹਿ ਲਓ ਕਿ ਮਾਰਗਦਰਸ਼ਨ ਜਿਹੜਾ ਹੈ ਉਹ ਸਾਬਿਤ ਹੋਣਗੇ।
ਧੰਨਵਾਦ ਮੈਡਮ ਜੀ।
Thank
ਤੁਸੀਂ ਕੁਝ ਛੋਟੇ ਸ਼ਬਦ?
ਅ, ਬਸ ਸਰ ਇਹੀ ਹੈ ਕਿ ਹਾਂ, ਇਸ ਟ੍ਰੇਨਿੰਗ ਦੇ ਨਾਲ ਜਿਹੜੀ ਮਹਿਲਾਵਾਂ ਲਈ ਸਪੈਸ਼ਲ ਹੈ, ਇੱਦਾਂ ਦੀਆਂ ਟ੍ਰੇਨਿੰਗਾਂ ਇਹਨਾਂ ਵੱਲੋਂ ਹੀ ਫੀਡਬੈਕ ਆਈ ਸੀ ਕਿ ਦੁਬਾਰਾ ਟਾਈਮ ਟੂ ਟਾਈਮ ਲੱਗਦੀਆਂ ਨੇ ਰਹਿਣੀਆਂ ਚਾਹੀਦੀਆਂ, ਤਾਂ ਕਿ ਇਹ ਖੁੱਲ੍ਹ ਕੇ ਗੱਲ ਕਰ ਸਕਣ ਤੇ ਵਧੀਆ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਜਾ ਕੇ ਆਪਣਾ ਵਿਕਾਸ ਕਰ ਸਕਣ ਤੇ ਆਪਣੇ ਆਪ ਨੂੰ ਵੀ ਅੱਗੇ ਲੈ ਕੇ ਆ ਸਕਣ।
ਤੇ ਧੰਨਵਾਦ ਜੀ। ਕੀ- ਕੀ ਨਾਂ ਤੁਹਾਡਾ, ਕਿਹੜੇ ਪਿੰਡ ਤੋਂ ਸਰਪੰਚ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਮੇਰਾ ਨਾਮ ਜੋਗਿੰਦਰ ਕੌਰ ਆ, ਮੈਂ ਬੱਜੋ ਪਿੰਡ ਦੀ ਸਰਪੰਚ ਆ ਤੇ ਅਸੀਂ ਇੱਥੇ ਟ੍ਰੇਨਿੰਗ ਲਈ ਆਏ ਆ। ਸਾਡਾ ਤਿੰਨ ਦਿਨ ਦਾ ਟ੍ਰੇਨਿੰਗ ਦਾ ਪ੍ਰੋਗਰਾਮ ਆ। ਟ੍ਰੇਨਿੰਗ ਵਿੱਚ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਪਹਿਲਾਂ ਸਾਨੂੰ ਕਿਸੇ ਨਾਲ ਵੀ ਗੱਲ ਕਰਨ ਲਈ ਹਿਚਕਿਚਾਹਟ ਬਹੁਤ ਹੁੰਦੀ ਸੀ। ਮੈਡਮ ਨੇ ਸਾਨੂੰ ਇੰਨਾ ਵਧੀਆ ਸਿਖਾਇਆ ਵੀ ਕਿਉਂ ਨਹੀਂ ਅਸੀਂ ਕਰ ਸਕਦੇ ਜਾਂ ਸਾਰਾ ਕੁਝ ਮੈਨੇਜ ਕਰ ਸਕਦੇ ਹਾਂ। ਜਦੋਂ ਘਰ 'ਚ ਸਾਡੇ ਪੰਦਰਾਂ ਮਹਿਮਾਨ ਆ ਜਾਣ, ਬੇਸ਼ੱਕ ਐਟ ਏ ਟਾਈਮ ਆ ਜਾਣ, ਅਸੀਂ ਉਦੋਂ ਮੈਨੇਜਮੈਂਟ ਕਰ ਸਕਦੇ ਹਾਂ। ਤੇ ਕਿਉਂ ਅਸੀਂ ਜਦੋਂ ਸਾਡੇ ਘਰ ਕੋਈ ਇਹ ਜਾਂ ਸਾਡੇ ਆ ਜਾਂਦਾ ਇਸ ਵੇਲੇ ਸਰਪੰਚ, ਤੇ ਅਸੀਂ ਉਸ ਵੇਲੇ ਡਰ ਜਾਂਦੇ ਹਾਂ। ਇਹ ਮੰਨ ਲਓ ਪੁਲਿਸ ਵਾਲੇ ਆ ਗਏ ਆ, ਅਸੀਂ ਉਸ ਵੇਲੇ ਇੱਦਾਂ ਕਰਦੇ ਹਾਂ, ਹਾਂਜੀ ਤੁਸੀਂ ਕਿੱਥੇ ਹੋ? ਸਾਡੇ ਅੰਦਰ ਡਰ ਹੁੰਦਾ ਆ ਵੀ ਅਸੀਂ ਕਿੱਦਾਂ ਗੱਲ ਕਰੀਏ। ਇਹ ਸਾਡੇ ਡਰ ਜਿਹੜੇ ਇਹਨਾਂ ਨੇ ਸਾਡੇ ਟ੍ਰੇਨਿੰਗ ਵਿੱਚ ਕੱਢੇ ਆ, ਉਹ ਅਸੀਂ ਬਕਾਇਦਾ ਤਕਰੀਬਨ ਤਕਰੀਬਨ ਹਰ ਰੋਜ਼ ਹਰ ਟ੍ਰੇਨਿੰਗ ਵਿੱਚ ਸਿੱਖਦੇ ਹਾਂ। ਇਸ ਵਾਰ ਸਾਨੂੰ ਕੁਝ ਜ਼ਿਆਦਾ ਵਧੀਆ ਮਿਲਿਆ, ਗੱਲਬਾਤ ਕਰਨੇ ਦਾ ਤਰੀਕਾ ਸਾਨੂੰ ਮਿਲਿਆ ਵੀ ਅਸੀਂ ਕਿੱਦਾਂ ਗੱਲ ਕਰੀਏ। ਹੁਣ ਅਸੀਂ ਇੱਦਾਂ ਕੀ ਆ, ਐਮ ਐਲ ਏ ਵੀ ਆਏ, ਉਹਨਾਂ ਨਾਲ ਵੀ ਖੁਦ ਵਧੀਆ ਗੱਲ ਕਰ ਸਕਦੇ ਹਾਂ, ਆਪਣੇ ਪੱਖ ਰੱਖ ਸਕਦੇ ਹਾਂ। ਅਸੀਂ ਮਹਿਲਾ ਹੋਣ ਦੇ ਨਾਲ ਨਾਲ ਆਪਣੇ ਪਿੰਡ ਦੇ ਲੇਡੀਜ਼ ਦਾ ਵਿਕਾਸ ਸੋਚਣ ਲਈ ਅਸੀਂ ਅੱਗੇ ਸਵਾਲ।
ਪਿੰਡ ਦੇ ਵਿਕਾਸ ਲਈ ਜਿਹੜੇ ਫੈਸਲੇ ਲਏ ਜਾਂਦੇ ਨੇ, ਕੀ ਤੁਸੀਂ ਆਪਣੇ ਪੱਧਰ ਤੇ ਲੈਣ ਲਈ ਅ, ਸੰਪੂਰਨ ਹੋ ਜਾਂ ਆਪਣੇ ਪਤੀ ਦੇ ਕਹੇ ਤੇ ਚੱਲਦੇ ਹੋ?
ਨਹੀਂ, ਇਹ ਜਿਹੜੇ ਫੈਸਲੇ ਆ ਅਸੀਂ ਖੁਦ ਲੈ ਲੈਂਦੇ।
ਮੈਂ ਬਕਾਇਦਾ ਤਾਂ ਮੈਂ ਖੁਦ ਕਹਿੰਦੀ ਹਾਂ, ਮੈਂ ਸਾਰੇ ਟ੍ਰੇਨ ਜਿਹੜੇ ਫੈਸਲੇ ਆ ਮੈਂ ਜਾਂਦੀ ਹਾਂ।
ਧੰਨ ਧੰਨਵਾਦ ਧੰਨਵਾਦ ਜੀ।
Thank thank you.
ਅਕਾਲ ਜੀ, ਮੈਂ ਗੁਰਜਿੰਦਰ ਕੌਰ ਮਾਨ, ਸਰਪੰਚ ਫਰਾਲਾ। ਤੇ ਆਹ ਟ੍ਰੇਨਿੰਗ ਬਹੁਤ ਵਧੀਆ ਆ। ਅਸੀਂ ਸਰਕਾਰ ਦਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਲੇਡੀਜ਼ ਨੂੰ ਵੀ ਇਹ ਮੌਕਾ ਮਿਲਿਆ ਆ ਸਰਪੰਚ ਬਣਨ ਦਾ ਤੇ ਆਪਣੇ ਅਧਿਕਾਰਾਂ ਨੂੰ ਜਾਣਨ ਦਾ, ਤੇ ਬਹੁਤ ਵਧੀਆ ਉਪਰਾਲਾ ਹੈ।
ਹਾਂ, ਇੱਕ ਸਵਾਲ ਮੈਂ ਪਹਿਲਾਂ ਵੀ ਪੁੱਛਿਆ, ਤੁਹਾਨੂੰ ਵੀ ਪੁੱਛਣਾ ਚਾਹੁੰਦਾ, ਕੀ ਫੈਸਲੇ ਆਪ ਲੈਂਦੇ ਹੋ ਕਿ ਪਤੀ ਦੇ ਕਹੇ ਤੇ ਲੈਂਦੇ?
ਨਹੀਂ, ਆਪ ਲੈਂਦੇ ਆ।
ਧੰਨਵਾਦ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ। ਮੈਂ ਕੁਲਵਿੰਦਰ ਕੌਰ, ਮੌਜੂਦਾ ਸਰਪੰਚ, ਪਿੰਡ ਮਹੰਤ ਗੁਰਬਚਨ ਦਾਸ ਨਗਰ ਤੋਂ। ਠੀਕ ਹੈ ਜੀ। ਜੋ ਆ ਅਹੁਦਾ ਮੈਨੂੰ ਮਿਲਿਆ ਸਰਪੰਚੀ ਦਾ, ਮੈਂ ਖੁਦ ਆਪਣੇ ਕੰਮ ਆਪ ਕਰਦੀ ਹਾਂ। ਘਰ ਦੇ ਹੁੰਦੇ ਆ, ਫਿਰ ਵੀ ਲੇਡੀਜ਼ ਆਉਣ, ਜੈਂਟਸ ਆਉਣ, ਉਹਨੇ ਮੈਨੂੰ ਮਿਲਣਾ।
ਝਗੜੇ ਦੇ ਮਾਮਲੇ 'ਚ ਥਾਣੇ ਵਗੈਰਾ ਜਾਂਦੇ ਹੋ?
ਹਾਂਜੀ, ਸਾਰੇ ਥਾਈਂ ਜਾਂਦੇ, ਫੈਸਲੇ ਕਰਾਉਣੇ।
ਧੰਨਵਾਦ।
ਮਹਿਮੂਦਪੁਰ ਪਿੰਡ ਆ ਮੇਰਾ ਔਰ ਕੁਲਵੰਤ ਕੌਰ ਮੇਰਾ ਨਾਮ ਆ। ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਜਦੋਂ ਮਰਦ ਆਦਮੀ ਸਰਪੰਚ ਬਣਦੇ, ਉਦੋਂ ਵੀ ਔਰਤ ਦੀ ਹੈਲਪ ਤੋਂ ਬਿਨਾਂ ਉਹ ਕੰਮ ਨਹੀਂ ਕਰ ਸਕਦੇ। ਜਿੰਨੇ ਬੰਦੇ ਆਉਣਗੇ, ਉੱਪਰੋਂ ਅਫਸਰ ਆਉਣ, ਕੋਈ ਵੀ ਆਵੇ, ਮੈਨੇਜ ਉਹਦੀ ਪਤਨੀ ਨੇ ਕਰਨਾ, ਸਰਪੰਚੀ ਉਹਨਾਂ ਨੇ ਮਰਦ ਨੇ ਕਰਨੀ ਆ।
ਜੀ ਜੀ ਹਾਂਜੀ
ਜਦੋਂ ਔਰਤ ਸਰਪੰਚ ਬਣ ਗਈ, ਜਿਵੇਂ ਮੈਂ ਬਣ ਗਈ ਸਰਪੰਚ, ਹੁਣ ਜਿਹੜਾ ਆ ਪੰਚਾਇਤ ਦੇ ਫੈਸਲੇ ਮੈਂ ਖੁਦ ਲੈਣੇ ਆ, ਸਰਪੰਚ ਨੇ ਖੁਦ ਲੈਣੇ ਆ, ਔਰ ਹਸਬੈਂਡ ਨੂੰ ਉਹਨਾਂ ਦੀ ਮਦਦ ਕਰਨੀ ਪੈਣੀ ਆ, ਭਾਵੇਂ ਘਰੇਲੂ ਮਦਦ ਕਰਨ ਤੇ ਚਾਹੇ ਜਿਵੇਂ ਪਤਨੀ ਕਰਦੀ ਆ, ਦੋਨਾਂ ਦੇ ਰਲ ਮਿਲ ਕੇ ਹੀ ਜਿਹੜਾ ਆ ਇਹ ਸਿਸਟਮ ਚੱਲਦਾ ਆ।
ਹਾਂਜੀ,
ਪਰ ਜੇ ਮੈਂ ਆਪਣੇ ਘਰ ਦੀ ਗੱਲ ਕਰਾਂ, ਜਿਸ ਨੂੰ ਮੈਂ ਸਰਪੰਚ ਬਣੀ ਆ ਔਰ ਪਿੰਡ ਵਾਲਿਆਂ ਨੇ ਜਦੋਂ ਕਿਹਾ, ਭਾਜੀ ਸਰਪੰਚੀ ਤਾਂ ਤੁਸੀਂ ਹੀ ਕਰਨੀ ਆ, ਮੇਰੇ ਹਸਬੈਂਡ ਨੂੰ ਕਹਿੰਦੇ, ਉਹ ਕਹਿੰਦੇ ਨਹੀਂ, ਸਰਪੰਚੀ ਇਹਨੇ ਖੁਦ ਕਰਨੀ ਆ, ਮੈਂ ਤੁਹਾਨੂੰ ਪਾਰਟੀ ਵਗੈਰਾ ਕਰ ਦਿਆ ਕਰੂੰ। ਸੋ ਅਧਿਕਾਰ ਦੋਹਾਂ ਦੇ ਬਰਾਬਰ ਆ, ਦੋਹਾਂ ਦੇ ਰਲ ਮਿਲ ਕੇ ਹੀ ਜਿਹੜਾ ਆ ਸਾਰੇ ਚੱਲਦੇ ਆ। ਇਸ ਵਾਰੀ ਜਿਹੜਾ ਆਮ ਇਜਲਾਸ ਅਸੀਂ ਕੀਤਾ ਮੈਂ,
ਜਿਹੜੀ ਤੁਸੀਂ ਪਾਰਟੀ ਦੀ ਗੱਲ ਕਰ ਰਹੇ ਹੋ, ਕੀ ਉਹਦੇ ਵਿੱਚ ਨਸ਼ਿਆਂ ਦੀ ਗੱਲ ਆ ਰਹੀ ਹੈ?
ਹਾਂਜੀ,
ਜਿਹੜੀ ਤੁਸੀਂ ਪਾਰਟੀ ਦੀ ਗੱਲ ਕਰ ਰਹੇ ਹੋ, ਕੀ ਉਹਦੇ ਵਿੱਚ ਨਸ਼ਿਆਂ ਦੀ ਗੱਲ ਆ ਰਹੀ ਹੈ?
ਨਸ਼ਿਆਂ ਤੋਂ ਤਾਂ ਅਸੀਂ ਜਿਹੜਾ ਆ ਪਿੰਡ ਨੂੰ ਬਿਲਕੁਲ ਹੀ ਸੁਰੱਖਿਅਤ ਪੇ ਕਰਨਾ ਚਾਹੁੰਦੇ ਆ। ਪਾਰਟੀ ਦਾ ਮਤਲਬ ਹੈ ਵੀ ਜਦੋਂ ਕੋਈ ਬੰਦੇ ਆਉਂਦੇ ਆ, ਕੋਈ ਉਹਨਾਂ ਨੇ ਆਪਸ ਵਿੱਚ ਹੀ ਬੈਠਣਾ ਉੱਠਣਾ, ਉਹ ਇੱਕ ਵੱਖਰੀ ਗੱਲ ਆ। ਜੇ ਪਿੰਡ ਦੇ ਬੰਦੇ ਆਉਂਦੇ ਆ, ਉਹਨਾਂ ਨੂੰ ਐਂਟਰਟੇਨ ਕਰਨਾ ਤੇ ਨਾ ਕਿ ਕੋਈ ਕਿਸੇ ਕਿਸਮ ਦੀ ਪਾਰਟੀ, ਚਾਹ ਪਾਣੀ।
ਜੀ ਜੀ ਜੀ
ਔਰ ਮੇਰੇ ਜਿੰਨੇ ਵੀ ਅਫਸਰ ਆਉਂਦੇ ਆ ਘਰ, ਕੋਈ ਵੀ ਆਵੇ, ਚਾਹੇ ਪਿੰਡ ਦੇ ਹੀ ਆਉਣ, ਚਾਹੇ ਮੇਰੀ ਪੰਚਾਇਤ ਦੇ ਮੈਂਬਰ ਹੀ ਆਉਣ, ਚਾਹ ਦਾ ਕੱਪ ਮੇਰੇ ਹਸਬੈਂਡ ਬਣਾ ਕੇ ਦਿੰਦੇ ਆ। ਉਹ ਕਹਿੰਦੇ ਤੁਸੀਂ ਇੱਥੇ ਬੈਠ ਕੇ ਆਪਣੀਆਂ ਗੱਲਾਂ ਬਾਤਾਂ ਕਰੋ। ਤੇ ਜੋ ਕੰਮ ਔਰਤ ਕਰਦੀ ਸੀ, ਮ- ਮਰਦ ਪ੍ਰਧਾਨ ਦੇ ਵਿੱਚ। ਜੇ ਮਰਦ
ਕੀ ਝਗੜਿਆਂ ਕੀ ਝਗੜਿਆਂ ਦੇ ਮਾਮਲੇ ਦੇ ਵਿੱਚ ਪੰਚਾਇਤ ਦੇ ਵਿੱਚ ਗੱਲ ਨਹੀਂ ਨਿਬੜਦੀ, ਥਾਣੇ ਵੀ ਜਾਣਾ ਪੈਂਦਾ, ਕੀ ਆਪ ਜਾਂਦੇ ਹੋ?
ਹਾਂ, ਮੈਂ ਖੁਦ ਜਾਂਦੀ ਹਾਂ ਵੀ ਕਿਉਂਕਿ ਸਾਡੇ ਦੋ ਤਿੰਨ ਕੇਸ ਐਸੇ ਆਏ ਆ, ਮੇਰੇ ਹਸਬੈਂਡ ਘਰ ਬੈਠੇ ਹੁੰਦੇ ਸੀ ਤਾਂ ਇੱਕ ਵਾਰੀ ਐਸਪੀ ਸਾਹਿਬ ਨੂੰ ਮੈਂ ਕਿਹਾ, ਤਾਂ ਮੈਂ ਕਿਹਾ ਐਕਸੀਅਨ ਮੇਰੇ ਹਸਬੈਂਡ ਜਿਹੜੇ ਆ ਰਿਟਾਇਰ ਹੋਏ ਆ ਬਿਜਲੀ ਬੋਰਡ ਵਿੱਚੋਂ, ਸੀਨੀਅਰ ਐਕਸੀਅਨ, ਬਟ ਉਹ ਕਹਿੰਦੇ ਤੂੰ ਚਾਹੇ ਚਾਹੇ ਡੀਸੀ ਕੋ ਜਾ, ਚਾਹੇ ਐਸਪੀ ਕੋ ਜਾ, ਚਾਹੇ ਐਸਐਸਪੀ ਕੋ, ਜਿੱਥੇ ਵੀ ਜਾਣਾ ਇਹ ਤੇਰਾ ਕੰਮ ਆ।
ਧੰਨਵਾਦ ਜੀ, ਧੰਨਵਾਦ।
ਮੈਂ ਜਿਹੜਾ ਨਾਲ ਨਹੀਂ ਜਾਣਾ।
ਧੰਨਵਾਦ। ਹੋਰ ਕੁਝ ਖਾਸ ਕਹਿਣਾ ਚਾਹੋਗੇ?
ਬਹੁਤ ਬਹੁਤ ਸ਼ੁਕਰੀਆ। ਖਾਸ ਮੈਂ ਆਮ ਇਜਲਾਸ ਦੀ ਗੱਲ ਸ਼ੁਰੂ ਕੀਤੀ ਸੀ ਤੇ ਇਸ ਵਾਰੀ ਪਹਿਲਾਂ ਸਾਡਾ ਆਮ ਇਜਲਾਸ ਰੱਖਿਆ, ਉਹਦੇ ਵਿੱਚ ਇਕੱਲੇ ਆਦਮੀ ਆਏ, ਉਹ ਸਾਡਾ ਜਿਹੜਾ ਆ ਅ, ਰੱਦ ਕਰ ਦਿੱਤਾ ਗਿਆ ਕਿ ਕੋਰਮ ਪੂਰਾ ਨਹੀਂ ਹੋਇਆ।
ਹਾਂਜੀ।
ਫਿਰ ਮੈਂ ਸਾਰੀਆਂ ਔਰਤਾਂ ਨੂੰ ਕਿਹਾ, ਹੁਣ ਜਿਹੜਾ ਆਮ ਇਜਲਾਸ ਕੀਤਾ ਸਾਡੇ ਅੱਧੀਆਂ ਔਰਤਾਂ ਆਈਆਂ, ਅੱਧੇ ਜਿਹੜੇ ਆਦਮੀ ਆਏ।
ਬਹੁਤ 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 ਵਧੀਆ ਜੀ, ਧੰਨਵਾਦ, thank you.
ਔਰ ਸਾਨੂੰ ਇੰਨੀ ਖੁਸ਼ੀ ਹੋਈ ਔਰ ਉਹਨਾਂ ਨੂੰ ਇੱਕ ਸੁਨੇਹਾ ਦਿੱਤਾ ਕਿ ਜੇ ਸਰਪੰਚਾਂ ਦੀ ਪਿਰਤ ਤੋੜੀ ਗਈ ਆ ਤਾਂ ਸਾਨੂੰ ਆਮ ਇਜਲਾਸ ਵਿੱਚ ਵੀ ਪਿਰਤ ਤੋੜਨੀ ਚਾਹੀਦੀ।
Thank you. ਬਹੁਤ ਵੱਡੇ ਬਦਲਾਅ ਦੀ ਬਦਲਾਅ ਦੀ ਗੱਲ ਤੁਸੀਂ ਕੀਤੀ ਹੈ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ, thank you ਜੀ, thank.
ਬਹੁਤ ਵੱਡਾ ਬਦਲਾਅ ਕੀਤਾ।